ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤੋਕੜ ਗਾਵਾਂ ਤੇ ਇੱਕ ਆ ਗਈ ਗੱਭਣ, ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਆ ਬਈ, ਵਧੀਆ ਜੀ, ਕੰਮ ਕਾਰ ਵਧੀਆ ਜੀ।
ਹੋਰ ਠੀਕ ਹੋ ਬਾਈ? ਕਿਵੇਂ ਚੱਲਦਾ ਮੈਨੂੰ ਕੰਮ ਕਰ? ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦੋ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ, ਤਹਿਸੀਲ ਫੂਲਾ, ਜ਼ਿਲ੍ਹਾ ਬਠਿੰਡਾ।
ਹੂੰ, ਨੇੜੇ ਪਿੰਡ ਬਾਈ।
ਨੇੜੇ ਭਾਜਤਾ ਰਹਿ ਗਿਆ ਆਪਾਂ ਦੋ ਕਿਲੋਮੀਟਰ ਤੇ।
ਠੀਕ ਆ। ਕੰਟੈਕਟ ਨੰਬਰ ਬੋਲ ਦੋ ਮੈਨੂੰ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਅਠਾਈ।
ਹੂੰ, ਠੀਕ ਹੈ ਬਾਈ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਮੈਨੂੰ ਪਹਿਲੇ ਨੰਬਰ ਤੇ ਜਿਹੜਾ ਜਰਸੀ ਦਾ ਨਗੀਨਾ ਆਇਆ ਵਾ, ਇਹ ਤੋਂ ਸ਼ੁਰੂ ਕਰ ਦਈਏ।
ਹਾਂ, ਇਹ ਪਹਿਲਾਂ ਹੀ ਕਰਦੇ ਯਾਰ।
ਕਿਹੜਾ ਸੂਆ ਸੂਈ ਹੈ ਬਾਈ?
ਇਹ ਦੂਜੇ ਸੂਏ ਆ ਬਈ।
ਦੂਜਾ ਸੂਆ।
ਹੂੰ।
ਤੇ ਕਦੋਂ ਸੂਈ ਆ ਬਾਈ, ਕਿੰਨਾ ਟਾਈਮ ਹੋ ਗਿਆ ਇਹਨੂੰ?
ਸੂਈ ਤਾਂ ਯਾਰ ਆ ਹੋਊਗੀ ਪੰਜਾਂ ਚਾਰਾਂ ਮਹੀਨੇ ਦੀ ਹੋਊਗੀ, ਜਾਣੀ ਉਹ ਪੰਜਾਹ ਕੁ ਦਿਨਾਂ ਦੀ, ਪੰਜਾਹ ਦਿਨਾਂ ਦੀ ਜਦੋਂ ਆਪਾਂ ਲਈ ਆ, ਉਹ ਕਹਿੰਦਾ ਮੇਰੇ ਟੀਕੇ ਭਰਾਏ ਹੋਏ ਆ।
ਤੇ ਦੁੱਧ ਕਿੰਨਾ? ਹੂੰ, ਠੀਕ ਆ।
ਜੇ ਕੋਈ ਚੈੱਕ ਕਰ ਦੋ ਆਪ ਦੇਣੀ ਤਾਂ ਆਪਾਂ ਖਾਲੀ ਕਰਕੇ ਆ।
ਤੇ ਕਿੰਨਾ ਦੁੱਧ ਆ ਮੈਨੂੰ?
ਦੋ ਸੱਤ ਕਿਲੋ ਦੋਨਾਂ ਵੇਲਾਂ ਦਾ।
ਜੇ ਕੋਈ ਵੀਰ ਮੰਨ ਕੇ ਚੱਲੋ ਵੀ ਦੋਵਾਂ ਦੀ ਤਸੱਲੀ ਤਿੰਨ ਟਾਈਮ ਜਾਂ ਚਾਰ ਟਾਈਮ ਕਰਨੀ ਚਾਹੁੰਦਾ, ਕਰ ਸਕਦਾ?
ਹਾਂ ਹਾਂ, ਉਹ ਅੱਜ ਕਰ ਲਏ। ਹਾਂ ਹਾਂ
ਠੀਕ ਹੈ ਬਾਈ। ਤੇ ਉਹ ਸੌਸੀ ਲਾ ਚੋਣ ਚਵਾ ਕਿਵੇਂ ਦਾ ਮੈਨੂੰ?
ਹਾਂ, ਵਧੀਆ ਚੋਣ ਚਵਾ ਵਧੀਆ, ਥਾਣੀ ਬਾਹਲਾ ਚੰਗਾ ਲੱਗਿਆ ਯਾਰ।
ਥਣ ਦੇਖੋ ਬਾਈ, ਮੈਂ ਕਹਣਾ ਪੀੜੀ ਦੇ ਪਾਵੇ ਨਾਲ ਦੇ ਪਿਆ, ਚਾਰ ਥਣ ਨਿਖੜਵੇਂ ਥਣ, ਨਾੜਾਂ ਨੂੜਾਂ ਹਵਾਨੇ ਤੇ ਫੁੱਲ ਚੰਗੀਆਂ। ਸਾਂਭ ਦਾ ਕਡਰ ਕਿਵੇਂ ਤਿਆਰ ਕਰਦੀ ਆ?
ਵਧੀਆ ਕਰਦੇ ਆ ਵੀ ਯਾਰ।
ਠੀਕ ਹੈ ਬਾਈ। ਹਵਾਨਾ ਜਿਹੜਾ ਬਾਈ ਫਿਕਸ ਟਾਈਟ ਲੇਵੇ ਦੀ ਆ ਗਈ ਕਰਮ ਵਾਲੀ ਦਾ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹਵਾਨਾ ਆ ਗਿਆ। ਤੇ ਫੇਸ ਵਗੈਰਾ ਆਪਾਂ ਚੈੱਕ ਕਰਾਉਣੇ ਮਾੜਾ ਜਿਹਾ, ਮੈਨੂੰ ਖੋਲ ਤੇ ਨਾਲ ਦਾ ਫੇਸ ਦਿਖਾਉਣੇ ਇਹਦਾ। ਤੇ ਕੱਦ ਬਾਈ ਆ ਗਿਆ ਦਰਮਿਆਨਾ, ਕੋਈ ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ, ਕਿ ਨਹੀਂ?
ਹਾਂ ਹਾਂ ਹੂੰ
ਜੇ ਥਣਾਂ ਦੀ ਗੱਲ ਕਰੀਏ, ਗੈਪ ਦੀ ਗੱਲ ਕਰੀਏ, ਥਣਾਂ ਤੇ ਬਹੁਤ ਚੰਗਾ ਆ ਗਿਆ, ਕੱਦ ਵੀ ਵਧੀਆ ਆ ਗਿਆ, ਬਸ ਵੀ ਜਿਵੇਂ ਜਰਸੀ ਆ ਹਨਾ, ਦਰਮਿਆਨੇ ਕੱਦ ਚ।
ਹੂੰ, ਹਾਂ ਹਾਂ
ਤੇ ਫੇਸ ਦਿਖਾਉਣੇ ਆ ਲੈ, ਮੈਂ ਕਹਣਾ ਮਨੂ ਅਸਲ ਕਹਦੀਏ ਫੇਸ ਹੀ ਨਹੀਂ ਦਿੱਤਾ ਹਨਾ।
ਹਾਂ ਹਾਂ ਜਮਾ
ਹੂੰ, ਖੂਬਸੂਰਤੀ ਦੇਖੋ ਬਾਈ ਫੇਸ ਦੀ, ਮਾੜਾ ਜਿਹਾ ਐਨ ਮੂੰਹ ਕਰਾ ਇਹਦਾ, ਨਿੱਕਾ ਨਿੱਕਾ ਕੰਨ, ਬੋਦੀ ਵਾਦੀ ਫੁੱਲ ਕਮਾਲ, ਜਰਸੀ ਆ ਗਈ ਅਸਲ।
ਜਮਾ ਹਾਂ ਸਰ।
ਹੂੰ, ਤੇ ਰੰਗ ਰੂਪ ਢਾਂਚਾ ਲੇਵਾ ਬਹੁਤ ਸੋਹਣਾ ਆ ਗਿਆ ਬਾਈ। ਤੇ ਮੁੱਲ ਇਹਦਾ ਮਨੂ
ਬਸ ਮੁੱਲ ਬਾਈ ਹਜ਼ਾਰ ਦੇ ਦਾਂਗੇ ਬਈ ਯਾਰ।
ਬਾਈ ਹਜ਼ਾਰ ਦੀ ਚੱਕੋ ਬਾਈ, ਦੇਣ ਲੈਣ ਮੁੱਲ ਬਾਈ ਕਹਿੰਦਾ ਬਾਈ ਹਜ਼ਾਰ ਰੁਪਏ ਦੇ ਦਾਂਗੇ ਬਾਈ।
ਹਾਂ ਹਾਂ,
ਡਾਇਮੰਡ ਪੀਸ ਆ ਗਿਆ ਜਰਸੀ ਦਾ, ਤੇ ਥਣਾਂ ਦਾ ਜਿਹੜਾ ਗੈਪ ਗੂਪ ਆ ਨਾ ਬਹੁਤ ਚੰਗਾ ਆ ਗਿਆ। ਅੱਗੇ ਮੈਨੂੰ ਦੋ ਨੰਬਰ ਤੇ
ਇਹ ਵੀ ਤੋਕੜਾ ਬਈ।
ਕਿਹੜਾ ਸੂਆ ਸੂਈ ਹੈ?
ਇਹ ਫਿਰ ਨੌ ਕੋਲ ਦੁੱਧ ਆ ਦੋਨਾਂ ਵੇਲਾਂ ਦਾ, ਤੇ ਦੂਜਾ ਤੀ- ਤੀਜਾ ਸੂਆ ਇਹ ਹੋਊ ਯਾਰ।
ਹੂੰ, ਤੀਜਾ।
ਹੂੰ, ਦੁੱਧ ਨੌ ਕੁ ਦੋਨਾਂ ਵੇਲਾਂ ਦਾ।
ਕਿੰਨਾ ਦੁੱਧ ਆ ਥੱਲੇ? ਠੀਕ ਹੈ ਬਾਈ। ਤੇ ਚੋਣ ਚਵਾ ਕਿਵੇਂ ਦਾ?
ਵਧੀਆ ਚਵਾਈ ਚੂਈ ਤਾਂ
ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਵੱਡੀ ਵੱਡੀ ਦਿਖਾ ਮੜਾ ਹੋਈ ਇੱਧਰ ਦਿਖਾਈਏ ਕੱਦ ਫਿਰ।
ਵੱਡੀ ਸਹੀ ਤੂੰ ਡਬਲ ਤਾਂ ਬਥੇਰੀ ਆ।
ਮੈਂ ਕਹਿੰਦਾ ਕੱਦ ਤੇਰਾ ਕਿੰਨਾ?
ਮੇਰਾ ਹੋਊਗਾ ਸਾਢੇ ਕੁ ਪੰਜ ਫੁੱਟ ਕੱਦ।
ਸਾਢੇ ਪੰਜ ਫੁੱਟ ਬਾਈ ਦਾ ਕੱਦ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਫੁੱਲ ਕੱਦ ਚ ਆ ਗਈ ਕਰਮ ਵਾਲੀ। ਤੇ ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਥਣਾਂ ਦਾ ਗੈਪ ਆਪਾਂ ਚੈੱਕ ਕਰਵਾ ਲੈ। ਥਣ ਦੇਖੋ, ਨਾੜਾਂ ਨੂੜਾਂ ਨਾ ਹਵਾਨੇ ਤੇ ਬਾਹਲੀਆਂ ਚੰਗੀਆਂ ਆ ਗਈਆਂ, ਦੁੱਧ ਵਾਲੀ ਨਾੜ ਚੈੱਕ ਕਰ ਸਕਦੇ ਹੋ, ਬਾਹਲੀ ਚੰਗੀ ਆ ਮਨੋ ਹਨਾ।
ਹਾਂ ਹਾਂ, ਸੂਈ ਹੈਗੀ ਲਈ ਆਪਾਂ ਤੋਕੜੀ ਮੰਨ ਕੇ ਚਾਰ ਪੰਜ ਮਹੀਨੇ ਲਾ ਜਾਏਗਾ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਦੱਸਿਆ? ਠੀਕ ਹੈ ਬਾਈ।
ਤੇ ਹਵਾਨਾ ਕਿਵੇਂ ਤਿਆਰ ਕਰਦੇ ਆ ਫਿਰ?
ਵਧੀਆ ਕਰਦੀ ਹੱਥ ਨੂੰ ਤਾਂ।
ਠੀਕ ਹੈ ਬਾਈ, ਫਿਕਸ ਜੇ ਹਵਾਨੇ ਚ ਆ ਗਈ ਹੈ ਨਾ।
ਹੂੰ। ਹਾਂ ਹਾਂ
ਹੂੰ, ਸਹੀ ਗੱਲ ਆ ਬਾਈ, ਫਿਕਸ ਜੇ ਲੇਵੇ ਚ ਆ ਗਈ। ਖੋਲ ਦੇ ਮਾੜੀ ਜੀ ਬਾਈ। ਲੰਮੀ ਲੰਮੀ ਬਾਈ ਵੇਲ, ਕੱਦ ਕਾਠ ਫੁੱਲ ਆ ਗਿਆ ਕਰਮ ਵਾਲੀ ਦਾ। ਸਮੀ ਪਲੀ ਵੀ ਆ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਕਿ ਨਹੀਂ ਮੈਨੂੰ।
ਹਾਂ ਹਾਂ।
ਫੇਸ ਦੇਖ ਸਕਦੇ ਬੜਾ ਪਿਆਰਾ, ਕੱਦ ਵਾਲੀ ਆ ਬਾਈ, ਤੋਰਾ ਫੇਰਾ ਨਾ ਇੱਕ ਨੰਬਰ ਆ ਗਿਆ ਕਰਮ ਵਾਲੀ ਦਾ। ਤੇ ਮੈਨੂੰ ਇਹਦਾ ਮੁੱਲ ਦੱਸ ਫਿਰ ਲੈਣ ਦੇ।
ਹੂੰ। ਬਸ ਸਤਾਈ ਹਜ਼ਾਰ ਦੇ ਦੇਣੀ ਆ।
ਸਤਾਈ ਦੀ ਚੱਕੋ ਬਾਈ, ਸਤਾਈ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ ਹਾਂ
ਬਾਕੀ ਕੱਦ ਕਾਠ ਵਾਲੀ ਆ, ਸਮੀ ਪਲੀ ਦੇਖ ਸਕਦੇ। ਢਾਂਚਾ ਬਾਈ ਇੱਕ ਨੰਬਰ ਆ ਗਿਆ, ਬਹੁਤ ਸੋਹਣਾ ਥਣ ਗਾ। ਬਾਕੀ ਥਣਾਂ ਦਾ ਜਿਹੜਾ ਸਾਈਜ਼ ਹੈ ਨਾ ਬਹੁਤ ਚੰਗਾ ਆ ਗਿਆ। ਮੁੱਲ ਵੀ ਬਾਈ ਨੇ ਇਹਦਾ ਉਸ ਹਿਸਾਬ ਨਾਲ ਕਰਤਾ ਸਤਾਈ ਹਜ਼ਾਰ ਦੀ ਨਾ।
ਹਾਂ ਹਾਂ ਹਾਂ।
ਠੀਕ ਹੈ ਬਾਈ। ਅੱਗੇ ਬਾਈ ਲਾਸਟ ਤੇ ਤਿੰਨ ਨੰਬਰ ਮੈਨੂੰ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਵੀ ਸੂਣ ਵਾਲੀ।
ਦੂਜਾ ਸੂਆ।
ਹਾਂ, ਹਜੇ ਦਸ ਦਿਨ ਇਹ ਕੱਚੀ ਆ।
ਤੇ ਇਹ ਐਚ ਐਫ ਦਾ ਕ੍ਰਾਸ ਆ ਗਈ ਨਾ।
ਹਾਂ ਹਾਂ, ਬਾਕੀ ਸੀਲ ਇੰਨੀ ਆ, ਮੈਂ ਯਾਰ ਗਿਆ ਨਹੀਂ ਕੋਈ, ਇਹ ਤਾਂ ਕੱਚੀ ਕੁੱਚੀ ਬਹੁਤ ਆ।
ਲੈ ਮੱਝ ਨਾਲ ਦੀ ਆ, ਜਰਸੀ ਦਾ ਕ੍ਰਾਸ ਮੰਨ ਲਿਓ, ਐਚ ਐਫ ਦਾ ਕ੍ਰਾਸ ਮੰਨ ਲਿਓ।
ਹਾਂ
ਲੇਵਾ ਦੇਖੋ ਬਾਈ ਕਿੰਨਾ ਕਮਾਲ ਹੈਗਾ, ਮੈਨੂੰ ਬੜਾ ਸੋਹਣਾ ਹਵਾਨਾ ਤਿਆਰ ਕਰਦੀ ਹੈ ਨਾ।
ਹਾਂ ਹਾਂ ਹਾਂ।
ਕਿੰਨਾ ਬਾਈ ਦੁੱਧ ਕੱਢਿਆ ਵਾ?
ਦੋ ਦੇ ਦੂ ਅਠਾਰਾਂ ਸਤਾਰਾਂ ਕਿਲੋ ਆਰਾਮ ਦੇ ਦੂ।
ਬਾਕੀ ਵੱਡੀ ਬੁੱਢੀ ਬਹੁਤ ਆ ਨਾ।
ਹੂੰ, ਡਬਲ ਆ, ਨਿੱਕੀ ਨਹੀਂ।
ਹੂੰ, ਨਿੱਕੀ ਜਿਹੀ ਨਹੀਂ, ਡਬਲ ਆ, ਕੱਦ ਕਾਠ ਵਾਲੀ ਆ। ਵੇਲ ਬੋਲ ਦੇਖੋ ਬਾਈ, ਮੈਂ ਕਹਿਣਾ ਪਲੀ ਦਾ ਸਾਨਾ ਵਰਗੀ ਆ ਨਾ।
ਹਾਂ ਹਾਂ।
ਕਿੰਨੇ ਦਿਨ ਲੈ ਜੂ?
ਦਸ ਦਿਨ ਲੈ ਜੂ ਆਰਾਮ ਨਾਲ ਬਈ।
ਠੀਕ ਆ, ਦਸ ਦਿਨਾਂ ਦੀ ਬਈ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਾਕੀ ਥਣ ਦੇਖੋ, ਲੇਵਾ ਨਾ ਜਿਹੜਾ ਬਹੁਤ ਸੋਹਣਾ ਤਿਆਰ ਕਰੂਗੀ, ਜਿੰਨਾ ਹੋਊਗਾ ਮਗਰ ਨੂੰ ਉਨਾ ਹੀ ਰਹਿਣਾ, ਮੂਹਰ ਨੂੰ ਬਹੁਤ ਸੋਹਣਾ ਹਨਾ ਟਾਇਟ ਲੇਵੇ ਚ ਤਿਆਰੀ ਕਰੂਗੀ।
ਹੂੰ ਹੂੰ, ਹਾਂ ਬਈ।
ਬਾਕੀ ਕੁਆਲਿਟੀ ਦੇਖ ਸਕਦੇ ਹੋ ਬਈ, ਸ਼ੈਨਿੰਗ ਵਾਲੀ ਆ, ਸਮੀ ਭਲੀ ਨਾ ਫੁੱਲ ਆ ਗਈ। ਕੋਈ ਵੀ ਛੋਟੀ ਜਿਹਾ ਮੰਨ ਕੇ ਨਾ, ਫੁੱਲ ਵੱਡੀ ਆ ਗਈ।
ਹੂੰ ਹੂੰ।
ਖੋਲ ਦੇ ਮੈਨੂੰ ਇਹਨੂੰ ਵੀ ਤੋੜ ਦੇ। ਹਜੇ ਕੱਚੀ ਕੱਚੀ ਪਈ ਆ ਬਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲਟਾਂ ਕੱਢੂਗੀ ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾ। ਮਾੜਾ ਇੱਧਰ ਨੂੰ ਤੋਰਦੀ, ਇੱਥੇ ਥੋੜੀ ਨਾ ਸਾਂ ਪੈਂਦੀ ਆ ਬਾਈ। ਚਮਕ ਵਾਲੀ ਆ, ਸ਼ੈਨਿੰਗ ਵਾਲੀ ਆ, ਇੰਨੀ ਜਿੰਨੀ ਕੁ ਸੋਹਣੀ ਹੈਗੀ ਆ ਬਾਈ ਦੇਖਦੀ ਆ।
ਸੀਲ ਬਾਹਲੀ ਯਾਰ, ਜਿੰਨੀ ਆਈ ਬਹਿ ਜਾ, ਆਪਾਂ ਚੱਕਰੀ ਕੋਈ ਨਹੀਂ, ਚੱਕਰੀ ਨਹੀਂ ਕੋਈ ਇਹਨੂੰ।
ਲੈ ਯਾਰ ਕਿਆ ਬਾਤ ਆ, ਠੰਡੀ ਠੰਡੀ ਦੇਖੋ ਫੁੱਲ ਆ ਗਈ ਕਰਮ ਵਾਲੀ, ਚਮਕਦਾ ਐ ਆ ਜਿਵੇਂ ਮਨੂ ਰੰਗ ਫੇਰਿਆ ਹੋਵੇ ਨਾ ਉੱਤੇ।
ਹਾਂ ਹਾਂ ਹਾਂ।
ਸਹੀ ਗੱਲ ਆ ਬਾਈ। ਤੇ ਮੁੱਲ ਇਹਦਾ ਅੱਜ ਮੈਨੂੰ
ਮੁੱਲ ਇਹਦਾ ਬਈ ਸੱਠ ਹਜ਼ਾਰ ਰੁਪਇਆ ਯਾਰ।
ਸੱਠ ਹਜ਼ਾਰ ਰੁਪਇਆ ਬਾਈ ਕਹਿੰਦਾ ਅੱਜ ਮੁੱਲ ਹੋ ਜੂ ਮਾਨਤਾਨ ਆ ਗਿਆ।
ਹਾਂ ਹਾਂ। ਮਾਨਦਾਨ ਕਰ ਦਿਆਂਗੇ।
ਮੜੀਆਂ ਬਾਲਟੇ ਨਾਲ ਚੈੱਕ ਕਰਵਾ ਦੇ ਖੋਲ ਖਿੱਚ ਕੇ ਵੀ ਕਿਵੇਂ ਪਈਆਂ ਜੀ।
ਹਾਂ, ਬਾਲ ਤਾਂ ਬਾਹਲੇ ਹੈ ਇਕੱਠੇ ਦਾ ਨਹੀਂ, ਕੱਚੀ ਬੱਚੀ ਲੈ ਬਾਲੀਆਂ ਹੋ ਗਈਆਂ।
ਲੈ ਜਮਾਂ ਕੱਚੀ ਪਈ ਆ ਬਾਈ, ਲੇਵਾ ਬਹੁਤ ਸੋਹਣਾ ਤੇ ਟਾਈਟ ਲੇਵਾ ਤਿਆਰ ਕਰਕੇ ਕਰਮ ਵਾਲੇ ਨੇ ਸੂਣਾਗਾ।
ਹੂੰ।
ਥਣਾਂ ਦਾ ਸਾਈਜ਼ ਇਧਰੋਂ ਵੀ ਚੈੱਕ ਕਰ ਸਕਦਾ, ਬੜਾ ਚੰਗਾ ਆ ਗਿਆ। ਬਾਕੀ ਸਾਊ ਸੀਲ ਕਰਮ ਵਾਲੀ ਫੁੱਲ ਆ ਗਈ। ਤੇ ਜੇ ਕਿਸੇ ਵੀ ਵੀਰ ਨੂੰ ਨਾ ਮੰਨ ਕੇ ਚੱਲੋ ਬਾਈ ਤਿੰਨਾਂ ਚੋਂ ਕੋਈ ਵੀ ਵਹਿੜ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰੇ। ਵੀਡੀਓ ਨੂੰ ਵੇਖਣ ਲਈ ਧੰਨਵਾਦ।
ਬਾਕੀ ਇੱਕ ਨਾ ਗੱਲ ਯਾਰ ਹੋਰ ਆ, ਜਿਹਨੇ ਗਾਂ ਲੈਣੀ ਆਪਾਂ ਨੂੰ ਉਹੀ ਫੋਨ ਲਾਵੇ, ਦੂਜਾ ਨਾ ਲਾਵੇ ਯਾਰ।
ਹੂੰ ਹੂੰ ਠੀਕ ਹੈ ਬਾਈ, ਠੀਕ ਹੈ।
ਹੈਂ, ਕਈ ਬੰਦੇ ਐਵੇਂ ਮਾਰੀ ਜਾਂਦੇ, ਕਹਿੰਦੇ ਉਹਦਾ ਕੀ ਫਾਇਦਾ ਯਾਰ।
ਹੂੰ,
ਹੈਂ, ਜਿਹੜੀ ਜਿਹਨੇ ਲੈਣੀ ਉਹੀ ਫੋਨ ਲਾਵੇ ਯਾਰ।
ਠੀਕ ਹੈ ਬਾਈ।